ਸਤਲਯੁਗ ਜਿਹੜਾ ਹੈ ਉਹ ਚੌਂਤੀ ਲੱਖ ਤੇ ਛਪੰਜਾ ਹਜ਼ਾਰ ਸਾਲ ਦਾ ਹੈ। ਤ੍ਰੇਤਾ ਯੁੱਗ ਸਤਾਰਾਂ ਲੱਖ ਤੇ ਤੇਈ ਹਜ਼ਾਰ ਸਾਲਾਂ ਦਾ ਹੈ। ਦੁਆਪਰ ਯੁੱਗ ਅੱਠ ਲੱਖ ਤੇ ਚੌਂਹਠ ਹਜ਼ਾਰ ਸਾਲਾਂ ਦਾ ਹੈ। ਚੱਲ ਰਿਹਾ ਕਲਯੁਗ ਚਾਰ ਲੱਖ ਤੇ ਬੱਤੀ ਹਜ਼ਾਰ ਦਾ ਵਰਣਨ ਕੀਤਾ ਗਿਆ ਹੈ। ਇਹਨਾਂ ਚੌਹਾਂ ਯੁੱਗਾਂ ਦੀ ਅਵਸਥਾ ਨੂੰ ਜੋੜੀਏ ਅਸੀਂ, ਚੌਂਤੀਆਂ 'ਚ ਸਤਾਰਾਂ ਪਾ ਦਿਓ ਇਕਵੰਜਾ ਹੋ ਜਾਣੇ, ਇਕਵੰਜਾ 'ਚ ਅੱਠ ਪਾ ਦਿਓ ਉਨਾਹਠ ਹੋ ਗਏ, ਉਨਾਹਠਾਂ ਦੇ ਵਿੱਚ ਚਾਰ ਪਾ ਦਿਓ ਤਰੇਹਠ ਹੋ ਗਏ, ਤੇ ਉੱਪਰਲੇ ਸਾਲ ਪਾ ਕੇ ਤੇ ਪੌਣੇ ਕੁ ਪੈਂਹਠ ਲੱਖ ਸਾਲ ਬਣਦਾ ਹੈ। ਕਿੰਨਾ ਬਣਦਾ ਹੈ ਸਾਰੀ ਉਮਰ? ਪੌਣੇ ਪੈਂਹਠ ਲੱਖ। ਇੱਥੇ ਲਿਖਿਆ ਕਿ ਬਹੁਤ ਭਈ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਚਾਰ ਯੁੱਗਾਂ ਦੀ ਅਵਸਥਾ ਖਾਲਸਾ ਜੀ ਬਣੀ ਹੈ ਪੌਣੇ ਕੁ ਪੈਂਹਠ ਲੱਖ ਸਾਲ। ਲੇਕਿਨ ਦੂਜੇ ਪਾਸੇ ਜੂਨਾਂ ਹੀ ਕਿੰਨੀਆਂ ਹੈ? ਲੱਖ ਚੁਰਾਸੀ। ਕਿੰਨੀਆਂ ਹੈ? ਚੁਰਾਸੀ ਲੱਖ ਵੱਡਾ ਹੈ ਜਾਂ ਪੌਣੇ ਪੈਂਹਠ ਲੱਖ ਵੱਡਾ ਹੈ? ਬੋਲੋ, ਧਿਆਨ ਦਿਓ, ਇਹ ਮਨੁੱਖਾ ਦੇਹੀ ਬਹੁਤ ਔਖੀ ਮਿਲੀ ਹੋਈ ਹੈ। ਲੱਖ ਚੁਰਾਸੀ ਭ੍ਰਮਤਿਆਂ ਦੁਰਲੱਭ ਜਨਮ ਪਾਏ ਹੋਏ। ਹੁਣ ਚੁਰਾਸੀ ਲੱਖ ਵੱਡਾ ਜਾਂ ਪੌਣੇ ਪੈਂਹਠ ਲੱਖ ਵੱਡਾ? ਚੁਰਾਸੀ ਲੱਖ ਤੇ ਜੂਨ ਹੈ। ਇੱਕ ਇੱਕ ਜੂਨ ਦੇ ਵਿੱਚ ਤੂੰ ਸਮਾਂ ਕਿੰਨਾ ਕਿੰਨਾ ਬਤੀਤ ਕਰਨਾ, ਉਹਦੇ ਨਾਲ ਇਹਨੂੰ ਜਰਬ ਕਰ। ਕੁਛ ਜੂਨਾਂ ਹਜ਼ਾਰਾਂ ਵਰਸ਼ ਵਾਲੀਆਂ ਵੀ ਹਨ ਤੇ ਕੁਝ ਕੁਝ ਕੁ ਸਾਲਾਂ ਤੇ ਮਹੀਨਿਆਂ ਵਾਲੀਆਂ ਵੀ ਹਨ, ਜਿਸ ਤਾਂ ਮਨੁੱਖਾ ਦੇਹੀ ਸੌ ਸਾਲ ਮੰਨੀ ਜਾਂਦੀ ਹੈ। ਪਰ ਜੇ ਅਸੀਂ ਚੌਥੀ ਗਾਂ ਖਾਣੀ ਉਤਭਜੀ ਨੂੰ ਦੇਖਦੇ ਹਾਂ ਤਾਂ ਉਹ ਬਜ਼ੁਰਗਾਂ ਤੋਂ ਵੀ ਸੁਣਦੇ ਸੀ, ਇਹ ਬੋਰਡ ਆਪਣੇ ਬਾਬਿਆਂ ਦੇ ਟਾਈਮ ਦਾ ਹੈ, ਕਹਿੰਦੇ ਬੋਲੋ। ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣੀਆਂ ਚੀਜ਼ਾਂ ਇਸ ਸ੍ਰਿਸ਼ਟੀ ਤੇ ਖੜੀਆਂ ਨੇ। ਪੱਥਰ ਕਿੱਡੇ ਕਿੱਡੇ ਪਹਾੜ ਕੱਦ ਕੱਦ ਦੇ ਖੜੇ ਨੇ, ਬੋਲੇ ਇਹ ਸਭ ਜੂਨਾਂ ਨੇ। ਠੀਕ ਹੈ ਨਾ ਜੀ? ਤੋ ਤਾਂ ਬਾਣੀ ਦੇ ਵਿੱਚ ਰਾਜੇ ਸਮਝਾਇਆ ਹੈ, ਸਮਝੋ ਇਸ ਚੀਜ਼ ਨੂੰ ਕਿ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਜਿਨ ਕੀਤਾ ਤਿਸੇ ਨ ਜਾਣੀ ਅੰਧਾ, ਜਿਸ ਨੇ ਪੈਦਾ ਕੀਤਾ ਇਸ ਅੰਨੇ ਪੁਰਖ ਨੇ, ਇਹ ਮਨ ਦਾ, ਬੁੱਧੀ ਦਾ, ਸੁਰਤੀ ਦਾ, ਸੋਚਣੀ ਦਾ ਘੋਰ ਅੰਨਾ ਹੈ, ਇਹਦੀ ਸਮਝ ਦੇ ਵਿੱਚ ਹੀ ਨਹੀਂ ਇਹ ਗੱਲ ਆਈ। ਜਿਨ ਕੀਤਾ ਤਿਸੇ ਨਾ ਜਾਣੀ ਅੰਧਾ, ਤਾਂ ਦੁੱਖ ਸਹੇ ਪ੍ਰਾਣੀਆਂ।